ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਸ਼੍ਰੀ ਅਮਨੀਤ ਕੌਂਡਲ ਜੀ ਆਈਪੀਐਸ ਅਤੇ ਐਸਪੀ ਸਿਟੀ ਬਠਿੰਡਾ ਨਰਿੰਦਰ ਸਿੰਘ ਪੀਪੀਐਸ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਹਰਬੰਸ ਸਿੰਘ ਜੀ ਪੀਪੀਐਸ, ਡੀਐਸਪੀ ਸਿਟੀ ਬਠਿੰਡਾ ਦੀ ਯੋਗ ਅਗਵਾਈ ਥੱਲੇ ਪੀਐਸ ਕਤਵਾਲੀ ਅਤੇ ਪੀਸੀਆਰ ਨੇ ਸਾਂਝੇ ਆਪਰੇਸ਼ਨ ਤਹਿਤ ਲੁੱਟ ਖੋਹ ਦੀ ਵਾਰਦਾਤਾਂ ਨੂੰ ਟਰੇਸ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਵਿੱਚ ਮਿਤੀ 6/11 ਨੂੰ ਪੰਚਵਟੀ ਨਗਰ ਦੇ ਵਿੱਚ ਸ਼ਾਮ ਵੇਲੇ ਰਾਮ ਪ੍ਰਸਾਦ ਵਾਸੀ ਜਨਤਾ ਨਗਰ ਨੇ ਦੱਸਿਆ ਕਿ ਤਿੰਨ ਵਿਅਕਤੀ ਉਸ ਨੂੰ ਇੱਕ ਮੋਟਰਸਾਈਕਲ ਤੇ ਲੁੱਟ ਖੋਹ ਕਰਕੇ ਉਸ ਤੋਂ 5000 ਰੁਪਇਆ ਖੋਹ ਕੇ ਲੈ ਗਏ ਹਨ, ਜਿਸ ਨੂੰ ਵਾਰਦਾਤ ਦੇ ਤੁਰੰਤ ਪਰਚਾ 150 ਨੰਬਰ ਪੀਐਸ ਕਤਵਾਲੀ ਵਿਖੇ ਦਰਜ ਕੀਤਾ ਗਿਆ, ਜਿਸ ਦੇ ਤਹਿਤ ਵੱਖ ਪਾਰਟੀਆਂ ਪੀਸੀਆਰ ਨੇ ਅਤੇ ਪੀਐਸ ਕਤਵਾਲੀ ਨੇ ਉਹਨਾਂ ਤਿੰਨ ਮੁਜਰਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ ਖੋਈ ਗਈ ਪੈਸੇ ਅਤੇ ਮੋਟਰਸਾਈਕਲ ਜੋ ਵਾਰਦਾਤ ਵਿੱਚ ਵਰਤਿਆ ਸੀ, ਉਸ ਨੂੰ ਬਰਾਮਦ ਕੀਤਾ ਹੈ।
ਤੇ ਪਹਿਲੇ ਵੀ ਤੇ ਮਾਮਲੇ ਦਰਜ ਆ?
ਇਹਨਾਂ ਵਿੱਚ ਤਿੰਨੇ ਵਿਅਕਤੀਆਂ ਦੇ ਵਿੱਚ ਇਹਨਾਂ ਤੇ ਪਹਿਲਾਂ ਵੀ ਅਲੱਗ-ਅਲੱਗ ਲੁੱਟਾਂ ਖੋਹਾਂ ਦੇ ਅਤੇ ਐਨਡੀਪੀਐਸ ਐਕਟ ਦੇ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹਨ।
ਉਹ ਮਨਸ਼ਾ ਕੀ ਸੀ? ਨਸ਼ਾ ਕਰਦੇ, ਕੀ ਕਰਦੇ?
ਦੇਖੋ, ਹਜੇ ਮੁੱਢਲੀ ਤਫਤੀਸ਼ ਚੱਲ ਰਹੀ ਹੈਗੀ ਆ। ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਅੱਜ ਉਹਨਾਂ ਦਾ ਜਿਹੜਾ ਹੈਗਾ ਰਿਮਾਂਡ ਹਾਸਲ ਕੀਤਾ ਗਿਆ। ਤਫਤੀਸ਼ ਦੇ ਦੌਰਾਨ ਇਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਵੀ ਗੱਲ ਸਾਹਮਣੇ ਆਈ, ਉਹ ਤਫਤੀਸ਼ ਵਿੱਚ ਲਿਆਂਦੀ ਜਾਵੇਗੀ।